ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨੀ ਪੰਨੂ ਦੀ ਇੱਕ ਵੀਡੀਓ, ਜਿਹਦੇ ਵਿੱਚ ਮੈਂ ਕਿਹਾ ਸੀ ਕਿ ਬੀੜੀਆਂ ਪੀਂਦਾ ਫੜਿਆ ਗਿਆ, ਤੇ ਇਹ ਗੱਲਬਾਤ ਸੁਣ ਕੇ ਕਈਆਂ ਦੇ ਚਲੂਣੇ ਲੜੇ, ਕਹਿੰਦੇ ਵੀਡੀਓ ਦਿਖਾਓ ਜੀ, ਕਿੱਥੇ ਆ ਉਹ? ਤੇ ਜਿਹੜੀ ਅੱਜ ਦੀ ਵੀਡੀਓ ਬਣਾਉਣ ਲੱਗਿਆ, ਇਹਦੇ ਵਿੱਚ ਉਹ ਵੀਡੀਓ ਤੁਹਾਨੂੰ ਦਿਖਾਵਾਂਗੇ, ਦੇਖ ਲਿਓ। ਪਰ ਤੁਸੀਂ ਉਹ ਵੀਡੀਓ ਦੇਖ ਕੇ ਕਹਿਣਾ ਜੀ ਇਹ AI ਨਾਲ ਬਣੀ ਹੈ। ਇਹ ਬਹੁਤ ਵੱਡਾ ਸਿਆਪਾ ਪੰਗਾ ਜਿਹੜਾ ਪਾਇਆ ਹੋਇਆ AI ਨੇ, ਇਹ ਤੇ ਯਕੀਨ ਨਹੀਂ ਹੁੰਦਾ ਛੇਤੀ ਕਿਤੇ। ਹਾਲਾਂਕਿ ਮੈਂ ਬਲੀਵ ਨਹੀਂ ਕਰਦਾ ਕਿ ਜਿਹੜੇ ਖਾਲਿਸਤਾਨੀ ਬੰਦੇ ਨੇ ਉਹ ਗਾਲੀ ਗਲੋਚ ਕਰਨਗੇ, ਉਹ ਬੀੜੀਆਂ ਪੀਂਦੇ ਹੋਣਗੇ, ਇਹਦਾ ਮੈਂ ਬਲੀਵ ਨਹੀਂ ਕਰਦਾ। ਪਰ ਇਹ ਘੱਟੋ ਘੱਟ 3 ਮਹੀਨਿਆਂ ਤੋਂ ਮੈਸੇਜ ਆ ਰਹੇ ਸੀ ਤੇ ਮੈਂ ਜਦੋਂ ਕਿਹਾ ਵੀ ਤੁਸੀਂ ਮੈਸੇਜ ਕਰਦੇ ਹੋ, ਤੁਸੀਂ ਵੀਡੀਓ ਭੇਜੋ, ਉਹਨਾਂ ਨੇ ਵੀਡੀਓ ਭੇਜਤੀ। ਪਹਿਲੀ ਵੀਡੀਓ ਵਿੱਚ ਮੈਂ ਵੀਡੀਓ ਕਿਉਂ ਨਹੀਂ ਦਿਖਾਈ? ਮੈਂ ਹਲੇ ਵੀ ਚਾਹੁੰਦਾ ਵੀ ਜਿਨ੍ਹਾਂ ਬੰਦਿਆਂ ਦੇ ਕਹਿ ਲਈਏ ਮਜ਼ਹਬ ਦਾ ਮਖੌਟਾ ਪਾਇਆ ਹੋਇਆ ਹੈ, ਕੇਵਲ ਬਾਣਾ ਪਾਇਆ ਹੋਇਆ ਹੈ, ਉਹਨਾਂ ਦਾ ਸਿਧਾਂਤ ਨਾਲ ਕੋਈ ਲੈਣਾ ਦੇਣਾ ਨਹੀਂ। ਹੋ ਸਕਦਾ ਜਿਵੇਂ ਮੈਂ ਪਹਿਲਾਂ ਕਿਹਾ ਸੀ ਵੀ ਜੇ ਸੁਬਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤਾਂ ਚੰਗਾ ਹੀ ਹੁੰਦਾ, ਪਰ ਇਹ ਸੁਧਰਦੇ ਨਹੀਂ। ਹੁਣ ਜਿਨ੍ਹਾਂ ਨੂੰ ਚਲੂਣੇ ਲੜੇ, ਉਹਨਾਂ ਨੂੰ ਬੇਨਤੀ ਹੈ ਵੀ ਇਹ ਵੀਡੀਓ ਵਿੱਚ ਉਹ ਵੀਡੀਓ ਵੀ ਦਿਖਾ ਦਾਂਗੇ। ਤਕਰੀਬਨ ਘੱਟੋ ਘੱਟ ਮੇਰੇ ਹਿਸਾਬ ਨਾਲ 10-12 ਸੈਕਿੰਡ ਦੀ ਹੋਣੀ ਆ ਉਹ, ਇੱਕ ਸ਼ਾਰਟ ਹੈ ਛੋਟਾ ਜਿਹਾ, ਉਹ ਤੁਹਾਨੂੰ ਦਿਖਾ ਦਾਂਗੇ, ਦੇਖ ਲਿਓ ਤੇ ਫਿਰ ਯਕੀਨ ਕਰ ਲਿਓ ਵੀ ਇਹ AI ਦੀ ਬਣੀ ਹੈ ਜਾਂ ਓਰੀਜਨਲ ਹੈ, ਇਹ ਤੁਸੀਂ ਡਿਸਾਈਡ ਕਰਨਾ। ਪਰ ਜਿਨ੍ਹਾਂ ਨੇ ਇਹ ਗੱਲ ਮੈਨੂੰ ਕਹੀ ਹੈ ਕਿ ਵੀਡੀਓ ਦਿਖਾਓ, ਮੰਨ ਲਓ ਗੱਲ ਤੁਹਾਡੀ ਗੱਲ ਵੱਡੀ ਕਰਦੇ ਹਾਂ ਵੀ ਅਸੀਂ ਇਲਜ਼ਾਮ ਲਾਏ ਆ, ਤਾਂ ਫਿਰ ਜਿਹੜੇ ਇਲਜ਼ਾਮ ਲੱਗੇ ਨੇ ਤਾਂ ਤੁਸੀਂ ਸਾਹਮਣੇ ਆ ਕੇ ਗੱਲ ਕਰੋ। ਮੈਂ ਇਹ ਗੱਲ ਕਹੀ ਹੈ ਵੀ ਪੰਨੂ ਬੀੜੀਆਂ ਪੀਂਦਾ ਫੜਿਆ ਗਿਆ। ਜੇ ਉਹ ਨਹੀਂ ਪੀਂਦਾ, ਡੋਪ ਟੈਸਟ ਕਰਵਾਵੇ, ਮੈਡੀਕਲ ਕਰਵਾ ਕੇ ਵਾਇਰਲ ਕਰੇ ਵੀ ਆਹ ਮੇਰੀ ਰਿਪੋਰਟ ਡਾਕਟਰ ਨੇ ਦਿੱਤੀ ਹੈ। ਨਾਲੇ ਅਮਰੀਕਾ ਵਿੱਚ ਤਾਂ ਝੂਠ ਚੱਲਦਾ ਹੀ ਨਹੀਂ, ਇੰਡੀਆ ਵੀ ਤਾਂ ਹੋ ਸਕਦਾ ਵੀ ਕਿਸੇ ਡਾਕਟਰ ਨੂੰ ਪੈਸੇ ਦੇ ਕੇ ਰਿਪੋਰਟ ਅਸੀਂ ਗਲਤ ਕਰਵਾ ਦਈਏ। ਉਹ ਚੱਲਦਾ ਇੰਡੀਆ ਵਿੱਚ, ਮੰਨਦੇ ਤੁਹਾਡੀ ਗੱਲ, ਪਰ ਅਮਰੀਕਾ ਵਿੱਚ ਥੋੜ੍ਹੀ ਚੱਲਦਾ। ਪੰਨੂ ਸਾਹਮਣੇ ਆਵੇ, ਡੋਪ ਟੈਸਟ ਕਰਵਾਵੇ, ਉਹਦੀ ਰਿਪੋਰਟ ਵਾਇਰਲ ਕਰ ਦੇਵੇ, ਸਬੂਤ ਦੇਵੇ ਵੀ ਹਾਂ ਮੈਂ ਕੋਈ ਨਸ਼ਾ ਨਹੀਂ ਕਰਦਾ। ਇਹਦਾ ਮਤਲਬ ਕੀ ਹੈ ਵੀ ਜਦੋਂ ਤੁਸੀਂ ਚੁੱਪ ਕਰਕੇ ਬਹਿੰਦੇ ਹੋ ਤਾਂ ਤੁਹਾਡੀ ਕਮਜ਼ੋਰੀ ਹੈ। ਅਸੀਂ ਤਾਂ ਗੱਜ ਕੇ ਬੋਲਦੇ ਹਾਂ ਵੀ ਤੁਹਾਡੀਆਂ ਗਲਤੀਆਂ ਨੇ, ਤੁਹਾਡੀਆਂ ਕਰਤੂਤਾਂ ਨੇ।
ਅਸੀਂ ਕਿਉਂ ਬੋਲਦੇ ਹਾਂ? ਸਾਡਾ ਕੋਈ ਤੁਹਾਡੇ ਖਾਲਿਸਤਾਨ ਦੇ ਨਾਲ ਲੈਣਾ ਦੇਣਾ ਨਹੀਂ, ਪੰਨੂ ਨਾਲ ਲੈਣਾ ਦੇਣਾ ਨਹੀਂ। ਅਸੀਂ ਤਾਂ ਉਹਨਾਂ ਲੋਕਾਂ ਲਈ ਬੋਲਦੇ ਜਿਹਨੂੰ ਤੁਸੀਂ ਗੁੰਮਰਾਹ ਕਰਦੇ ਹੋ, ਉਹ ਲੋਕ ਸੁਚੇਤ ਹੋ ਜਾਣ। ਮੈਂ ਇਹ ਗੱਲ ਇਕੱਲੇ ਪੰਨੂ ਨੂੰ ਨਹੀਂ, ਅੰਮ੍ਰਿਤਪਾਲ ਦੇ ਭਾਪੇ ਨੂੰ ਵੀ ਕਹੀ ਸੀ, ਅੰਮ੍ਰਿਤਪਾਲ ਨੂੰ ਵੀ ਕਹੀ ਸੀ ਵੀ ਹਰਪ੍ਰੀਤ ਵੀ ਨਸ਼ਾ ਕਰਦਾ ਤੇ ਅੰਮ੍ਰਿਤਪਾਲ ਵੀ ਨਸ਼ਾ ਕਰਦਾ, ਵੀ ਡੋਪ ਟੈਸਟ ਕਰਵਾਓ। ਇੱਕ ਪੋਸਟ ਪਾਈ ਸੀ ਕਿ ਕਰਵਾ ਲਓ। ਕਰਵਾ ਲਓ ਨਹੀਂ, ਕਰਵਾ ਕੇ ਦਿਓ, ਸੈਂਪਲ ਦੇ ਦਿਓ, ਅਸੀਂ ਕਰਵਾ ਲਾਂਗੇ, ਫਿਰ ਸਾਰਾ ਕੁਝ ਸਾਹਮਣੇ ਆ ਜਾਊ। ਇਹ ਗੱਲਾਂ ਅਸੀਂ ਕਦੇ ਹਵਾ ਵਿੱਚ ਡਾਂਗਾਂ ਨਹੀਂ ਚਲਾਈਆਂ, ਨਾ ਪਾਣੀ ਵਿੱਚ ਚਲਾਈਆਂ। ਜਿਹੜੀ ਮੈਂ ਗੱਲ ਕਹਿਣਾ, ਆਪਣੇ ਬਲਬੂਤੇ ਤੇ ਕਹਿਣਾ। ਲਾਸਟ ਵਿੱਚ ਗੱਲ ਕਹਿਣੀ ਹੈ, ਧਿਆਨ ਦੇ ਨਾਲ ਸੁਣ ਲਿਓ। ਜਿੰਨੇ ਵੀ ਲੋਕ ਭਾਰਤ ਦੇ ਵਸਿੰਦੇ ਹੁਣ ਅਮਰੀਕਾ ਦੇ ਵਸਿੰਦੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਸਾਡਾ ਸਿੱਖ ਕੌਮ ਦਾ ਕੋਈ ਵੀ ਮੈਂਬਰ ਹੈ, ਉਹਦੇ ਨਾਲ ਜਾਤੀ ਤੌਰ ਤੇ ਕੋਈ ਸਾਡੀ ਦੁਸ਼ਮਣੀ ਨਹੀਂ, ਕੋਈ ਵਿਚਾਰਕ ਮਤਭੇਦ ਨਹੀਂ ਹੈਗੇ। ਜਿਹੜਾ ਇਹਦੇ ਇੱਕ ਸਿੱਖ ਮੈਂਬਰ ਹੈ, ਉਹਦੇ ਨਾਲ ਮੇਰੀ ਪੂਰੀ ਹਮਦਰਦੀ ਹੈ, ਕੋਈ ਮਰਜ਼ੀ ਹੋਵੇ। ਪਰ ਜਦੋਂ ਤੁਸੀਂ ਇੱਕ ਮਖੌਟਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਉਦੋਂ ਇਹ ਗੱਲ ਮੈਂ ਕਹਿਣਾ ਹੁੰਦਾ। ਗੱਲ ਅਸੀਂ ਪੰਨੂ ਦੀ ਕੀਤੀ ਹੈ, ਮੈਂ ਕਤੀੜ ਸ਼ਬਦ ਕਿਉਂ ਵਰਤਿਆ? ਤੁਸੀਂ ਲੋਕਾਂ ਨੂੰ ਕਹਿੰਦੇ ਹੋ ਅੰਮ੍ਰਿਤ ਛਕੋ, ਸਿੰਘ ਸਜੋ, ਖਾਲਸਾ ਰਾਜ ਆਵੇ, ਅਸੀਂ ਖਾਲਿਸਤਾਨ ਬਣਾਈਏ, ਤੇ ਤੁਸੀਂ ਆਪਣੇ ਆਪ ਨੂੰ ਸਿੱਖ ਸਮਝਦੇ ਹੋ? ਦਾੜ੍ਹੀ ਥੋੜ੍ਹੀ ਜਿਹੀ ਵਧਾ ਲੈਣੀ, ਸਿਰ ਤੇ ਕੇਸ ਨਹੀਂ ਰੱਖਣੇ, ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਵੀ ਰੁਮਾਲ ਬੰਨ੍ਹ ਕੇ ਸਿਰ ਤੇ ਜਾਂਦੇ ਹੋ, ਉਹ ਵੀ ਰੁਮਾਲ ਤੁਹਾਡੀ ਜੇਬ ਵਿੱਚ ਨਹੀਂ ਹੁੰਦਾ। ਗੁਰਦੁਆਰੇ ਦੇ ਬਾਹਰ ਰੁਮਾਲਿਆਂ ਦੇ ਰੁਮਾਲ ਬਣਾ ਕੇ ਟੋਕਰੀਆਂ ਭਰੀਆਂ ਹੁੰਦੀਆਂ, ਉੱਥੋਂ ਚੱਕ ਕੇ ਤੁਸੀਂ ਸਿਰ ਤੇ ਰੱਖਦੇ ਹੋ। ਤੁਹਾਡੀ ਜੇਬ ਵਿੱਚ ਰੁਮਾਲ ਨਹੀਂ ਹੁੰਦਾ ਵੀ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਜਾਣਾ, ਤੇ ਤੁਸੀਂ ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ। ਇੱਕ ਬੇਨਤੀ ਹੈ ਜੀ, ਧਿਆਨ ਨਾਲ ਸੁਣਿਓ। ਜਿੰਨੇ ਵੀ ਖਾਲਿਸਤਾਨੀ ਨੇ, ਮੈਂ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਕਹਿ ਚੁੱਕਾ ਵੀ ਖਾਲਿਸਤਾਨ ਬਣਾਉਣਾ ਬਣਾ ਲਓ, ਮੈਂ ਤੁਹਾਡੇ ਮੂਹਰੇ ਲੱਗ ਜਾਣਾ, ਹੋਰ ਦੱਸੋ। ਪਰ ਅਮਰੀਕਾ ਨਹੀਂ, ਪੰਜਾਬ ਆਓ, ਇੰਡੀਆ ਆਓ। ਮੈਂ ਇੱਥੋਂ ਮੂਵਮੈਂਟ ਸ਼ੁਰੂ ਕਰੂੰ ਵੀ ਸਾਨੂੰ ਖਾਲਿਸਤਾਨ ਚਾਹੀਦਾ, ਪਰ ਤੁਹਾਨੂੰ ਖਾਲਿਸਤਾਨ ਕਿੱਥੇ ਚਾਹੀਦਾ? ਅਮਰੀਕਾ ਵਿੱਚ, ਕੈਨੇਡਾ ਵਿੱਚ। ਇੱਥੇ ਆਓ ਨਾ, ਅਸੀਂ ਲੱਗਾਂਗੇ ਮੂਹਰੇ, ਨਾਲੇ ਤੁਹਾਨੂੰ ਰੋਡ ਮੈਪ ਪੂਰਾ ਦੇਵਾਂਗੇ ਵੀ ਇੱਕ ਵੱਖਰਾ ਦੇਸ਼ ਬਣਾਉਣ ਵਾਸਤੇ ਕੀ ਚਾਹੀਦਾ।
ਉਹ ਸਾਰਾ ਕੁਝ ਕਰਕੇ ਵੀ ਦੇਵਾਂਗੇ। ਪਰ ਤੁਹਾਡਾ ਕੋਈ ਖਾਲਿਸਤਾਨ ਦਾ ਏਜੰਡਾ ਨਹੀਂ। ਤੁਹਾਡਾ ਏਜੰਡਾ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਇਕੱਠੇ ਕਰਨਾ ਹੈ। ਜਿੰਨੇ ਵੀ ਖਾਲਿਸਤਾਨੀ ਨੇ, ਸਾਰਿਆਂ ਨੂੰ ਬੇਨਤੀ ਹੈ ਵੀ ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਨੇ, ਜਿਹੜੀ ਮੈਂ ਗੱਲ ਕਹੀ ਹੈ, ਤਾਂ ਗੁਰਪਤਵੰਤ ਪੰਨੂ ਨੂੰ ਕਹੋ ਵੀ ਡੋਪ ਟੈਸਟ ਕਰਵਾਵੇ, ਉਹਦੀ ਰਿਪੋਰਟ ਮੀਡੀਆ ਤੇ ਵਾਇਰਲ ਕਰੇ ਤੇ ਜਾਂ ਪ੍ਰੈਸ ਕਾਨਫਰੰਸ ਕਰਕੇ ਇਹਦਾ ਖੁਲਾਸਾ ਕਰੇ ਵੀ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ, ਫਿਰ ਮੰਨਾਂਗੇ। ਜੇ ਇਦੋਂ ਵੱਧ ਵੀ ਚਲੂਣੇ ਲੜੇ ਤਾਂ ਤੀਜੀ ਦਵਾਈ ਹੋਰ ਹੈਗੀ ਆ, ਕੱਲ੍ਹ ਨੂੰ ਜਾਂ ਪਰਸੋਂ ਨੂੰ ਹੋਰ ਦੇ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।